ਦੀ ਸਾਇੰਸ ਸਫਲ ਹੋ ਗਈ ਹੈ ਬੀਜ ਦੇ ਵਿੱਚ ਫਲ ਦੇਖਣ ਦੇ ਵਿੱਚ। ਐਸੀਆਂ ਬਾਰੀਕ ਖੁਰਦਬੀਨਾਂ, ਬੀਜ ਦੇ ਵਿੱਚ ਦੇਖ ਲੈਂਦੇ ਨੇ ਕਿਹੜਾ ਬੂਟਾ ਪੈਦਾ ਹੋਵੇਗਾ, ਕਿਸ ਤਰ੍ਹਾਂ ਦੇ ਪੱਤੇ ਹੋਣਗੇ, ਇਹਨੂੰ ਫਲ ਕੈਸੇ ਲੱਗਣਗੇ, ਮਿੱਠੇ ਹੋਣਗੇ, ਕੌੜੇ ਹੋਣਗੇ, ਇੱਥੇ ਤੱਕ ਸਮਝ ਲੈਂਦੇ। ਸਾਇੰਸ ਇਤਨੀ ਸਫਲ ਹੋ ਗਈ ਹੈ, ਬੀਜ ਦੇ ਵਿੱਚ ਫਲ ਵੇਖ ਲੈਂਦੇ ਨੇ। ਪ੍ਰਾਚੀਨ ਅਵਤਾਰ ਤੇ ਰਿਸ਼ੀ ਮੁਨੀ ਸੰਤ ਜਨ ਸਫਲ ਸਨ, ਕਰਮ ਦੇ ਵਿੱਚ ਫਲ ਦੇਖ ਲੈਂਦੇ ਸਨ। ਇਸ ਕਰਮ ਤੋਂ ਕੀ ਫਲ ਨਿਕਲੇਗਾ, ਇਸ ਬੀਜ ਤੋਂ, ਬੋਏ ਹੋਏ ਤੋਂ ਕੀ ਫਲ ਨਿਕਲੇਗਾ, ਇਹ ਸਾਇੰਸ ਵੇਖਣ ਦੇ ਸਫਲ ਹੋਈ ਹੈ। ਕਰਮਾਂ ਚੋਂ ਕਿਹੜੇ ਫਲ ਨਿਕਲਣਗੇ, ਇਹ ਵੇਖਣ ਦੇ ਸਫਲ ਹੋਇਆ ਸੰਤ। ਅਗਰ ਮੈਂ ਦੁਖੀ ਹਾਂ ਤਾਂ ਜ਼ਰੂਰ ਮੇਰੇ ਕੁਝ ਐਸੇ ਕਰਮ ਨੇ ਜਿਨ੍ਹਾਂ ਤੋਂ ਦੁੱਖ ਪੈਦਾ ਹੋਇਆ। ਦੁੱਖ ਇੱਕ ਫਲ ਹੈ, ਸੁੱਖ ਇੱਕ ਫਲ ਹੈ। ਮੈਂ ਆਪਣੇ ਦੁੱਖਾਂ ਲਈ ਆਪਣੇ ਕਰਮਾਂ ਨੂੰ ਦੋਸ਼ੀ ਠਹਿਰਾਵਾਂ, ਨਾ ਕਿ ਕਿਸੇ ਹੋਰ ਨੂੰ।